ਪਹਿਲਾਂ ਤਾਂ ਮੈਂ ਸਾਰੇ ਵੀਰਾਂ ਅੱਗੇ ਫਤਿਹ ਦਾ ਫਤਿਹ ਜਵਾਬ ਦੇਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਸ਼ ਕੁਮਾਰ ਜੱਗੂ, ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਤੇ ਇਹ ਜਿਹੜੀ ਵਡਾਲੀ ਇੰਦਰਾ ਕਲੋਨੀ ਵਿਖੇ ਜਿਹੜੀ ਬੜੀ ਮਾੜੀ ਘਟਨਾ ਹੋਈ ਆ, ਮੰਦਭਾਗੀ ਘਟਨਾ ਵਾ, ਮਗਰ ਅਸੀਂ ਉਹਦੀ ਨਿੰਦਾ ਕਰਦੇ ਹਾਂ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਵੱਲੋਂ। ਤੇ ਮੈਂ ਸਾਰੇ ਵੀਰਾਂ ਅੱਗੇ ਬੇਨਤੀ ਕਰਦਾ ਵਾਂ, ਸਾਰੇ ਜਥੇਬੰਦੀਆਂ ਅੱਗੇ ਵੀ, ਵੀ ਸਵੇਰੇ 10 ਵਜੇ
ਗੁਰੂ ਕੀ ਵਡਾਲੀ ਪਹੁੰਚ ਕੇ
ਤੇ ਉੱਥੇ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਹੀ ਆ ਰਹੀਆਂ, ਤਾਂ ਕਿ ਅਸੀਂ ਆਪਣੀ ਤਾਕਤ ਦਿਖਾਈਏ ਤੇ ਤਾਂ ਕਿ ਕਮਿਸ਼ਨ ਨੂੰ ਪਤਾ ਲੱਗੇ ਵੀ ਇਹ ਜਿਹੜੇ ਐਸਸੀ ਸਮਾਜ ਦੇ ਨਾਲ ਜਿਹੜੀਆਂ ਸਾਡੇ ਨਾਲ ਘਟਨਾ ਹੋਈਆਂ ਵਾ, ਇਹਨਾਂ ਨਾਲ ਘਟਨਾ ਹੋਣੀਆਂ ਨਹੀਂ ਚਾਹੀਦੀਆਂ। ਪਰ ਲੇਕਿਨ ਇਹ ਜਿਹੜੀ ਘਟਨਾ ਹੋਈ ਆ, ਇਹ ਜਾਣ ਬੁੱਝ ਕੇ ਸਾਡੇ ਨਾਲ ਜਿਹੜੇ ਧਨਾਢ ਲੋਕ ਜਿਹੜੇ ਐਸਸੀਆਂ ਦੇ ਵਿਰੁੱਧ ਹੈਗੇ ਆ, ਜਿਹੜੇ ਕਿ ਮਨੂਵਾਦੀ ਸੋਚ ਵਾਲੇ, ਉਹ ਜਾਣ ਬੁੱਝ ਕੇ ਸਾਡੇ ਨਾਲ ਇਹੋ ਜਿਹੀਆਂ ਘਟਨਾ ਕਰਦੇ ਆ, ਤਾਂ ਕਿ ਉਹਨਾਂ ਨੂੰ ਪਤਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ। ਪਰ ਅਸੀਂ ਅੱਜ ਦੱਬਣ ਵਾਲੇ ਬੰਦੇ ਨਹੀਂ ਆ, ਅਸੀਂ ਪੜ੍ਹ ਲਿਖ ਗਏ ਆ, ਸਾਡੇ ਸਮਾਜ ਸਾਰਾ ਪੜ੍ਹ ਲਿਖ ਗਿਆ ਤੇ ਅਸੀਂ ਦੱਬਣ ਵਾਲੇ ਨਹੀਂ ਆ। ਅਸੀਂ ਹਰ ਗੱਲ ਦਾ ਸਾਹਮਣਾ ਕਰਨ ਨੂੰ ਉਹਨਾਂ ਦੇ ਤਿਆਰ ਆ। ਸਵੇਰੇ ਮੈਂ ਸਾਰੇ ਵੀਰਾਂ ਅੱਗੇ ਬੇਨਤੀ ਕਰਦਾ ਵੀ ਉੱਥੇ ਤੇ ਉਹ ਜਿੰਨੀਆਂ ਵੀ ਜਥੇਬੰਦੀਆਂ ਵਾ, ਉਹਨਾਂ ਨੂੰ ਪਹੁੰਚ ਕੇ ਉੱਥੇ ਆਪਣਾ ਜੋਸ਼ ਦਿਖਾਓ, ਆਪਣੀ ਤਾਕਤ ਦਿਖਾਓ, ਤਾਂ ਕਿ ਲੋਕਾਂ ਨੂੰ, ਅਫਸਰਾਂ ਨੂੰ ਪਤਾ ਲੱਗੇ, ਇਹਨਾਂ ਧਨਾਢ ਲੋਕਾਂ ਨੂੰ ਪਤਾ ਲੱਗੇ ਵੀ ਐਸਸੀਆਂ 'ਚ ਕਿੰਨੀ ਤਾਕਤ ਹੈ।
ਗੁਰੂ ਕੀ ਵਡਾਲੀ।
ਇੰਨਾ ਕੁਛ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਜੋਰਾ ਸਿੰਘ, ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਦੇ ਚੇਅਰਮੈਨ, ਜੋ ਪਿਛਲੇ ਦਿਨੀਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਉਹਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਸੀਗੀਆਂ, ਜਿਹਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਉੱਥੇ ਪਹੁੰਚੇ ਸਨ। ਤੋ ਅੱਜ ਉਹਦੇ ਵਿੱਚ ਕੱਲ੍ਹ 10 ਵਜੇ ਦਾ ਜੋ
ਗੁਰੂ ਕੀ ਵਡਾਲੀ।
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉੱਥੇ 10 ਵਜੇ ਪਹੁੰਚੋ, ਜੋ ਕਿ ਧਨਾਢ ਬੰਦਿਆਂ ਨੇ ਨਿਸ਼ਾਨ ਸਾਹਿਬ ਦਾ ਬੇਅਦਬੀ ਕੀਤੀ ਹੈ, ਉਸ ਦਾ ਜਿਹੜਾ ਵਾ ਉਹਨਾਂ ਨੂੰ ਜੋ ਬਣਦੀ ਸਜ਼ਾ ਵਾ ਉਹਨਾਂ ਨੂੰ ਦਿੱਤੀ ਜਾਵੇ। ਸੋ ਇਸ ਕਰਕੇ ਸਾਰੀਆਂ ਹੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ
ਗੁਰੂ ਕੀ ਵਡਾਲੀ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੇ ਕੋਈ 2-3 ਦਿਨ ਤੋਂ ਕੁਝ ਮੰਦਭਾਗੀ ਘਟਨਾ ਵਡਾਲੀ ਰੋਡ ਇੰਦਰਾ ਕਲੋਨੀ ਵਿਖੇ ਜੋ ਵਾਪਰੀ ਹੈਗੀ, ਜੋ ਕੁਝ ਸ਼ੈਤਾਨੀ ਅਨਸਰਾਂ ਨੇ ਗੁਰੂ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਉੱਥੇ ਲੱਗਾ ਸੀਗਾ, ਟਰੈਕਟਰਾਂ ਦੇ ਨਾਲ ਉਹ ਮਾਰ ਮਾਰ ਕੇ ਨਿਸ਼ਾਨ ਸਾਹਿਬ ਨੂੰ ਸੁੱਟਿਆ ਗਿਆ ਔਰ ਜੋੜਿਆਂ ਸਮੇਤ ਨਿਸ਼ਾਨ ਸਾਹਿਬ ਦੇ ਥੜਾ ਸਾਹਿਬ ਤੇ ਚੜ੍ਹ ਕੇ ਉਹਨਾਂ ਨੇ ਨੰਗਾ ਨਾਚ ਆਪਣਾ ਕੀਤਾ, ਜੋ ਕਿ ਬਹੁਤ ਨਿੰਦਾਯੋਗ ਆ। ਮੇਰੇ ਹਿਸਾਬ ਨਾਲ ਇਹੋ ਜਿਹੇ ਜ਼ੁਲਮ ਸਤਮ ਤੇ ਜਿਸ ਵੇਲੇ ਮੁਗਲ ਕਰਦੇ ਸੀ, ਉਦੋਂ ਵੀ ਨਹੀਂ ਮੇਰੇ ਹਿਸਾਬ ਨਾਲ ਹੋਏ ਹੋਣੇ, ਕਿਉਂਕਿ ਮੇਰੀ ਸੋਚ ਮੁਤਾਬਕ ਕਿ ਸਾਡੇ ਪੰਜਾਬ ਤੇ ਪੰਜਾਬੀਅਤ ਨੂੰ ਡੁੱਬ ਕੇ ਮਰ ਜਾਣੀ ਵੀ ਗੱਲ ਨਹੀਂ ਹੈਗੀ ਕਿ ਸਾਡੇ ਗੁਰੂ ਨਗਰੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਵੇ ਤੇ ਪੁਲਿਸ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਕੁੰਭਕਰਨ ਦੀ ਨੀਂਦ ਸੁੱਤੀ ਰਵੇ। ਔਰ ਮਾਨ ਸਾਹਿਬ, ਤੁਹਾਡੀ ਸਰਕਾਰ ਆ, ਬੜੇ ਤੁਸੀਂ ਲੋਕਾਂ ਨੂੰ ਦਿਲਾਸੇ ਦਿੰਦੇ ਹੋ, ਬੜੇ ਵਿਸ਼ਵਾਸ ਦਿਵਾਉਂਦੇ ਹੋ ਕਿ ਇਨਸਾਫ ਮਿਲੇਗਾ। ਇਨਸਾਫ ਕਿੱਥੇ ਆ? ਪਹਿਲੀਆਂ ਬੇਅਦਬੀਆਂ ਨੂੰ ਤੇ ਆਪਾਂ ਕਦੀ ਇਹ ਮੀਡੀਆ 'ਚੋਂ, ਕਦੀ ਉਸ ਚੈਨਲ ਤੇ, ਕਦੀ ਉਸ ਚੈਨਲ ਤੇ ਚੁੱਕੀ ਜਾਂਦੇ ਆ। ਅੱਜ ਜਿਹੜੀ ਹਰੀ ਭਰੀ ਸਭ ਦੇ ਸਾਹਮਣੇ ਬੇਅਦਬੀ ਹੋਈ ਹੈਗੀ, ਆਂਖੋਂ ਦੇਖਾ ਹਾਲ ਆ, ਸਾਹਮਣੇ ਹੈਗੇ ਜਿਹੜੇ ਦੋਸ਼ੀ, ਉਹਨਾਂ ਤੇ ਤੁਹਾਡੀ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ? ਤੁਹਾਡੇ ਕਿਸੇ ਮਿਨਿਸਟਰ ਦਾ ਹੱਥ ਆ, ਤੁਹਾਡੇ ਕਿਸੇ ਐਮਐਲਏ ਦਾ ਹੱਥ ਆ, ਜਾਂ ਕਿਹੜੀ ਜਥੇਬੰਦੀ ਹੈਗੀ ਜਿਹੜੀ ਉਹਨਾਂ ਨੂੰ ਬਚਾ ਰਹੀ ਹੈਗੀ? ਕੀ ਰੰਗਰੇਟੇ ਸਿੰਘਾਂ ਦੇ ਨਾਲ ਹਰ ਵਾਰੀ ਧੱਕਾ ਕਰਦੀ ਹੈ ਜਿਹੜੀ ਸਰਕਾਰ ਆਉਂਦੀ ਆ। ਲੇਕਿਨ ਮੈਂ ਆਪਣੇ ਭੈਣਾਂ, ਵੀਰਾਂ, ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਯੋਰੇ ਵੀਰ ਹੋਣਾਂ ਨੇ ਦੱਸਿਆ, ਅੱਜ ਉੱਥੇ ਪਹੁੰਚੇ ਵੀ ਸੀਗੇ ਸਥਾਨ ਤੇ, ਬਾਬਾ ਮੇਜਰ ਸਿੰਘ ਜੀ ਗਏ, ਉੱਥੇ ਗਰਮੀ ਸਰਦੀ ਵੀ ਹੋਈ, ਲੇਕਿਨ ਬਾਅਦ 'ਚ ਇਹਨਾਂ ਨੇ ਨਵਾਂ ਸਿੱਟਾ ਸੁੱਟਤਾ ਜੀ, ਇਹ ਕਾਰਪੋਰੇਸ਼ਨ ਦੀ 32 ਕਿੱਲੇ ਜ਼ਮੀਨ ਆ। ਜੇ ਕਾਰਪੋਰੇਸ਼ਨ ਦੀ 32 ਕਿੱਲੇ ਜ਼ਮੀਨ ਹੈਗੀ ਤੇ ਕਾਰਪੋਰੇਸ਼ਨ ਇੰਨੇ ਸਾਲਾਂ 'ਚ ਸੁੱਤੀ ਕਿੱਥੇ ਰਹੀ? ਤੇ ਜੇ ਕਾਰਪੋਰੇਸ਼ਨ ਫਿਰ ਵੀ ਸੁੱਤੀ ਰਹੀ ਹੈਗੀ ਤੇ ਉਹ ਜਿਨ੍ਹਾਂ ਨੇ ਗੁੰਡੇ ਅਨਸਰਾਂ ਨੇ ਗੁੰਡਾਗਰਦੀ ਕੀਤੀ ਹੈਗੀ, ਧਨਾਢ ਅਨਸਰਾਂ ਨੇ, ਉਹਨਾਂ ਨੂੰ ਕੀ ਅਧਿਕਾਰ ਹੈਗਾ ਕਾਰਪੋਰੇਸ਼ਨ ਦੀ ਜ਼ਮੀਨ ਤੋਂ ਨਿਸ਼ਾਨ ਸਾਹਿਬ ਪੁੱਟਣ ਦਾ? ਫਿਰ ਕਾਰਪੋਰੇਸ਼ਨ ਵਾਲੇ ਜਾ ਕੇ ਸਾਡੇ ਸਿੰਘਾਂ ਨੂੰ ਉੱਥੇ ਨੋਟਿਸ ਦਿੰਦੇ ਵੀ ਇਹ ਕਾਰਪੋਰੇਸ਼ਨ ਦੀ ਜਗ੍ਹਾ ਵਾ, ਤੁਸੀਂ ਇੱਥੇ ਗੁਰਦੁਆਰਾ ਸਾਹਿਬ ਨਹੀਂ ਬਣਾ ਸਕਦੇ। ਮੇਰੀ ਬੇਨਤੀ ਆਪ ਸਭ ਨੂੰ, ਸਿੱਖ ਸੰਗਤਾਂ ਨੂੰ, ਜਿੰਨੀਆਂ ਵੀ ਨਾਨਕ ਲੇਵਾ ਸੰਗਤਾਂ ਵਾ, ਕਿ ਵੱਧ ਚੜ੍ਹ ਕੇ ਸਵੇਰੇ
ਅਮ੍ਰਿਤਸਰ ਗੁਰੂ ਕੀ ਵਡਾਲੀ।
ਜੋ ਆਪਣਾ ਜੋਸ਼ ਵਿਖਾਓ, ਕਿਉਂਕਿ ਜੇ ਆਪਾਂ ਆਪਣੀ ਇਕੱਤਰਤਾ ਦਿਖਾਵਾਂਗੇ, ਜਿੰਨੇ ਵੀ ਪੰਜਾਬ ਤੇ ਪੰਜਾਬ ਦੇ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਆ, ਵੱਧ ਚੜ੍ਹ ਕੇ ਪਹੁੰਚੋ ਤੇ ਕਮਿਸ਼ਨਰ ਸਾਹਿਬ ਨੂੰ ਪਤਾ ਲੱਗ ਜੇ ਕਿ ਇਹ ਜ਼ਿਲ੍ਹਾ ਉੱਥੇ ਧੱਕਾ ਹੋਇਆ ਵਾ, ਇਹ ਸਾਡੇ ਵੱਸੋਂ ਬਾਹਰ ਆ। ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇ ਜੋ ਕੰਨਾਂ ਤੇ ਜੂੰ ਨਹੀਂ ਰਿੰਗੀ ਤਿੰਨਾਂ ਦਿਨਾਂ 'ਚ, ਉਹਨਾਂ ਦੇ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ, ਉਹਨਾਂ ਨੂੰ ਵੀ ਜਗਾ ਦਿਓ, ਕਿਉਂਕਿ ਇਹ ਜਿਹੜੇ ਹੱਕ ਹੈਗੇ ਸਾਨੂੰ ਇਸ ਤਰ੍ਹਾਂ ਨਹੀਂ ਮਿਲਣੇ। ਦੁਨੀਆ ਪੁੱਛਦੀ ਜ਼ੋਰਾਵਰਾਂ ਨੂੰ, ਕੋਈ ਨਹੀਂ ਪੁੱਛਦੀ ਕਮਜ਼ੋਰਾਂ ਨੂੰ। ਇਹ ਕਰਕੇ ਆਪਣਾ ਜ਼ੋਰ ਦਿਖਾਓ, ਆਪਣੀ ਸ਼ਕਤੀ ਨੂੰ ਇਕੱਤਰ ਕਰੋ। ਸਾਰੇ ਜਿੰਨੇ ਵੀ ਜਥੇਬੰਦੀਆਂ ਵਾ, ਸਮਾਜਿਕ ਜਥੇਬੰਦੀਆਂ, ਸਾਰੇ ਇਕੱਠੇ ਹੋ ਕੇ ਚੱਲੋ। ਅਸੀਂ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਵੱਲੋਂ ਅਤੇ ਆਪਣੀ ਕਮੇਟੀ ਵੱਲੋਂ ਵੀ, ਗੁਰਦੁਆਰਾ ਸਾਹਿਬ ਦੇ ਵੱਲੋਂ ਸਭ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਕਿਸੇ ਦਾ ਜਦ ਤੱਕ ਵਿਰੋਧ ਨਹੀਂ ਕਰਦੇ, ਲੇਕਿਨ ਜਦ ਸਾਡੇ ਸਮਾਜ ਦੇ ਨਾਲ ਧੱਕਾ ਹੋਊਗਾ, ਫਿਰ ਅਸੀਂ ਪਿੱਛੇ ਵੀ ਨਹੀਂ ਹਟਦੇ। ਉਹਦੇ ਵਾਸਤੇ ਕੋਈ ਵੀ ਸੰਘਰਸ਼ ਕਰਨਾ ਪਵੇ, ਕਿਸੇ ਵੀ ਰਾਹ ਤੇ ਚੱਲਣਾ ਪਵੇ, ਫਿਰ ਭਾਜਾ ਮਾਨ ਇੱਕੋ ਜਿਹੀ ਆ ਗਈ। ਇਹਨਾਂ ਲੋਕਾਂ ਨੂੰ ਉਹ ਨੱਥ।